ਸਤਿ ਸ਼੍ਰੀ ਅਕਾਲ ਬਾਈ ਜੀ, ਤੁਹਾਨੂੰ ਅੱਜ endeavour ਗੱਡੀ ਬਾਰੇ ਨੌਲੇਜ ਦੱਸਦੇ ਆ। ਤੇ ਨਵੀਂ ਤਾਂ ਹੈਗੀ ਹੈ 45 ਕੁ ਲੱਖ ਰੁਪਏ ਦੀ। ਆਪਣਾ ਮੁੰਡਾ ਯਾਰ ਦੋਸਤਾਂ ਨੇ 20 ਕੁ ਲੱਖ ਰੁਪਏ ਲਿਆਂਦੀ ਹੈ ਸੈਕਿੰਡ ਹੈਂਡ ਗੱਡੀ। ਮਾਡਲ ਇਹ ਹੈਗੀ ਆ 20। ਤੇ ਬਾਕੀ ਇਹਦੀ ਤੁਹਾਨੂੰ ਜਾਣਕਾਰੀ ਦੱਸਦੇ ਆ ਕਿਵੇਂ ਕਿਵੇਂ ਸਿਸਟਮ ਹੈ ਇਹਦੇ ਤੇ। ਤੇ ਆਹ ਦੇਖੋ ਜੀ ਗੱਡੀ ਸਮਾਰ ਕੇ ਤੇ endeavour ਗੱਡੀ ਤੇ ਸਨਰੂਫ ਵੀ ਹੈ ਜੀ, ਇਹ ਟੌਪ ਮਾਡਲ ਆ ਜੀ। ਤੇ ਆਟੋਮੈਟਿਕ ਗੱਡੀ ਹੈ ਜੀ, ਦੇਖੋ ਇੱਕ ਰੇਸ ਤੇ ਆਹ ਹੈਗਾ ਬ੍ਰੇਕ ਜੀ ਦਾ, ਠੀਕ ਹੈ ਜੀ। ਗੇਅਰ ਸਿਸਟਮ ਤੁਹਾਨੂੰ ਦਿਖਾਉਣੇ ਆਹ ਸਿਸਟਮ ਇਹਦਾ ਜੀ। ਆਹ ਤਾਂ ਜੀ ਪਲੇਨ ਰੋਡ ਤੇ ਚਲਾਉਣੀ ਹੈ ਜੀ, ਉਸ ਹਿਸਾਬ ਨਾਲ ਚੱਲਦੀ ਹੈ ਜੀ। ਤੇ ਜੇ ਨੋਰਮਲ ਚਲਾਉਣੀ ਆ ਤਾਂ ਇੱਥੇ ਚੱਲ ਪੈਂਦੀ ਜੀ, ਜੇ ਪਹਾੜੀ ਏਰੀਏ 'ਚ ਚਲਾਉਣੀ ਆ ਤਾਂ ਉਹ ਇੱਥੇ ਚੱਲ ਪੈਂਦੀ ਜੀ, ਜੇ ਬਰਫ਼ 'ਤੇ ਚਲਾਉਣੀ ਆ ਜੀ ਇੱਥੇ ਚੱਲ ਪੈਂਦੀ ਜੀ। ਇਹਦੇ ਫੰਕਸ਼ਨ ਬਹੁਤ ਵਧੀਆ ਜੀ ਗੱਡੀ ਦੇ। ਤੇ ਬਾਕੀ ਬਹੁਤ ਹੀ ਸੋਹਣੀ ਗੱਡੀ ਹੈ ਜੀ। ਤੇ ਆ ਸਕਦੇ ਤੁਹਾਨੂੰ ਸਟਾਰਟ ਕਰਕੇ ਵੀ ਦਿਖਾਵਾਂਗੇ। ਬਾਕੀ ਐਵਰੇਜ, ਬਾਕੀ ਇਹ ਤੁਹਾਨੂੰ ਇਹ ਵੀ ਦੱਸ ਦਿੰਦੇ ਵੀ ਕੀ ਫਾਲਟ ਆ ਕੀ ਨਹੀਂ, ਇਹ ਸਾਰਾ ਕੁਝ ਦੱਸ ਦਿੰਦੀ ਆਟੋਮੈਟਿਕ ਹੀ। ਤੇ ਐਵਰੇਜ ਵੀ ਦੱਸਦੀ ਆ, ਸਾਰਾ ਕੁਝ ਦੱਸਦੀ ਆ ਇਹ। ਤੇ ਨਵੇਂ ਨਵੇਂ ਫੰਕਸ਼ਨ ਇਹਦੇ 'ਚ। ਤੇ ਵੱਡਾ ਫੰਕਸ਼ਨ ਤਾਂ ਇਹੀ ਹੈ ਜੀ ਇਹਦੇ 'ਚ ਆਹ ਦੇ ਉਹ। ਤੇ ਆਰ ਤੇ ਬੈਕ ਚੱਲਦੀ ਹੈ ਜੀ, ਡੀ ਤੇ ਮੂਹਰੇ ਨੂੰ ਚੱਲਦੀ ਆ, ਇੱਥੇ ਨਿਊਟਰਲ ਹੈ ਜੀ, ਠੀਕ ਹੈ ਜੀ। ਅੱਗੇ ਪਾਰਕਿੰਗ। ਉਹ ਬੰਦ ਕਿੱਥੋਂ ਹੋਏ? ਖੋਲ੍ਹ ਲਓ, ਬੰਦ ਕਿੱਥੋਂ ਬੰਦ ਆ?
ਇਹਦੀ ਵੀਡੀਓ ਬੰਦ ਕੀਤੀ ਹੈ।
ਚੱਲੀ ਸੀਟਾਂ ਤੁਹਾਨੂੰ ਅੱਜ ਕੱਲ੍ਹ ਗੱਡੀਆਂ ਦੇ ਤੁਹਾਨੂੰ ਪਤਾ ਹੀ ਹੈ ਵੈਸੇ ਤਾਂ, ਇਹ ਦੱਸਣ ਦੀ ਜਾਣਕਾਰੀ ਆ। ਮੂਹਰੇ ਨੂੰ ਆਉਂਦੀ ਹੈ ਆਟੋਮੈਟਿਕ ਸਾਰੇ ਬਟਨ ਤੋਂ ਪੁਸ਼ ਕਰੇ ਤੋਂ। ਜੇ ਅੱਗੇ ਲੈ ਕੇ ਆਉਣਾ ਤਾਂ ਅੱਗੇ ਚੱਲ ਜਾਣਾ ਜੀ ਇੱਦਾਂ, ਠੀਕ ਹੈ ਜੀ। ਜੇ ਉੱਪਰ ਚੱਕਣੀ ਉੱਪਰ ਚੱਕੀ ਜਾਂਦੀ, ਇਹਦੇ ਫੰਕਸ਼ਨ ਇਹ ਹੈ ਜੀ। ਦੇਖੋ ਜੀ ਕਿੰਨੀ ਉੱਪਰ ਨਿਕਲੀ ਸੀਟ ਆ ਇਹਦੀ, ਨਿਕਲ ਰਹੀ ਹੈ। ਹੇਠਾਂ ਲੈ ਕੇ ਆਉਣੀ ਹੇਠਾਂ ਚੱਲ ਜਾਂਦੀ ਹੈ ਜੀ, ਹੇਠਾਂ ਚਲੀ ਗਈ, ਠੀਕ ਹੈ ਜੀ। ਤੇ ਇਹ ਦੇਖੋ ਜੀ, ਇਹਦੇ ਫੰਕਸ਼ਨ, ਜੇ ਰਾਤ ਨੂੰ ਬੰਦੇ ਨੇ ਰੈਸਟ ਕਰਨਾ ਤਾਂ ਬੈੱਡ ਬਣ ਜਾਂਦਾ ਜੀ। ਦੇਖੋ ਇੱਦਾਂ ਸਾਰੇ ਸੀਟਾਂ ਹੇਠਾਂ ਚੱਲ ਜਾਂਦੀਆਂ ਹੇਠਾਂ, ਦੇਖੋ ਜੀ।
ਹੁਣ ਜਦੋਂ ਇਹਨੂੰ ਚੱਕਣੀ ਆ ਤਾਂ ਆਹ ਚੱਕਿਆ ਤਾਂ ਜਾਣਗੇ ਚੱਕਣੇ।
ਆਹ ਦੇਖੋ ਜੀ, ਕਰ ਸਕਦਾ ਜੇ ਕਿਵੇਂ ਆਪਾਂ ਬੈੱਡ ਵਾਂਗੂ ਬੈੱਡ ਬਣ ਗਿਆ ਜੀ। ਦੇਖੋ ਜੀ, ਤਿੰਨ ਬੰਦੇ ਆਰਾਮ ਨਾਲ ਪੈ ਸਕਦੇ ਆ। ਦੇਖੋ ਖੁੱਲੀ ਡੁੱਲੀ ਗੱਡੀ ਹੈ ਜੀ ਇਹ। ਤੇ ਬਾਕੀ ਤੁਹਾਨੂੰ ਇਕੱਠੀਆਂ ਕਰਨ ਵਾਲਾ ਵੀ ਪੁਸ਼ ਬਟਨ ਆ ਜੀ ਇਹਦੇ 'ਚ, ਉਹ ਦਿਖਾਉਣੇ। ਆਹ ਦੇਖੋ ਜੀ, ਸੀਟ ਇਕੱਠੀ ਕਰੀ ਕਰੀ ਵੀਰੇ ਇਕੱਠੀ। ਆਹ ਦੇਖੋ ਜੀ, ਇਕੱਠੀ ਕਰਕੇ ਦਿਖਾਉਣੇ ਸੀਟ। ਇਹਦੇ 'ਚ ਫੰਕਸ਼ਨ ਇਹੀ ਹੈ। ਦੇਖੋ ਆਟੋਮੈਟਿਕ ਆ ਰਹੀਆਂ ਸੀਟਾਂ ਦੋਨੇ ਉੱਪਰ ਨੂੰ ਫੋਲਡ ਹੋ ਜਾਂਦੀਆਂ। ਬਹੁਤ ਵਧੀਆ ਚੀਜ਼ ਬਣਾਈ ਹੈ ਕੰਪਨੀ ਨੇ। fordendeavour ਐਂ ਬੰਦ ਹੋ ਜਾਂਦੀ ਹੈ, ਐਂ ਹੋ ਜਾਂਦੀ ਹੋਲਡ। ਬਹੁਤ ਖੁੱਲੀ ਡੁੱਲੀ ਆ। ਹਾਂ ਹਾਂ ਕਰੋ ਜੀ। ਤੇ ਨਾਲ ਥਾਂ ਰੂਪ ਚੱਕਿਆ ਗਿਆ ਜੀ, ਖੁੱਲ ਰਹੀ ਹੈ ਗੱਡੀ। ਬਾਕੀ ਇਹਦੀ ਖਾਸੀਅਤ ਇਹ ਹੈ ਜੀ, ਇਹਦੇ ਹੀਟ ਵੀ ਹੈ ਮਗਰਲੀ ਸਾਈਡ, ਕਿਸੇ ਗੱਡੀ ਦੀ ਨਹੀਂ ਹੁੰਦੀ, ਇਹਦੇ ਹੈਗੀ ਸਪੈਸ਼ਲ। ਤੇ 12 ਵੋਲਟ ਚਾਰਜਰ ਤੇ ਹੀਟ, ਠੀਕ ਹੈ ਨਾ। ਏਸੀ ਵਾਲੇ ਵੀ ਹੈਗਾ ਸਿਸਟਮ। ਆਹ ਖੋਲ੍ਹਦੇ ਦੇਖੋ ਏਸੀ ਦਾ ਸਿਸਟਮ ਇਹਦਾ ਤਾਂ ਸਾਈਡ ਆ ਜੀ, ਉੱਪਰਲੀ ਸਾਈਡ। ਆਹ ਦੇਖੋ ਜੀ ਇੰਜਨ, ਬਹੁਤ ਵਧੀਆ ਸਿਸਟਮ ਹੈ ਇੰਜਨ 'ਚ ਵੀ, ਆਟੋਮੈਟਿਕ ਹੈਗੀ ਵੈਸੇ ਤੇ ਜਹਾਜ਼ ਹੀ ਹੈ ਵੈਸੇ ਤਾਂ ਸਿਸਟਮ। ਪਹਾੜੀ ਪੂੜੀ 'ਚ ਬਹੁਤ ਵਧੀਆ ਕਾਮਯਾਬ ਆ ਗੱਡੀ ਇਹ।
ਆਹ ਦੇਖ, ਆਹ ਬਟਨ ਆ, ਇਹ ਹੈਗਾ 4x4।
ਹਾਂਜੀ। ਹਾਂਜੀ। ਠੀਕ ਹੈ ਜੀ।
ਲੋ ਵੀ ਲੱਗ ਜਾਂਦਾ, ਹਾਈ ਵੀ ਲੱਗ ਜਾਂਦਾ।
ਠੀਕ ਹੈ ਜੀ।
ਇਹਨੂੰ ਆਪਾਂ ਦੇਖ ਸਕਦੇ ਆ। ਉਸ ਤੋਂ ਬਾਅਦ ਇਹਦਾ ਏਸੀ ਦੇਖੋ, ਇਹਦਾ ਏਸੀ ਪੈਸੇਂਜਰ ਲਈ ਆਹ ਦੇਖੋ ਉੱਪਰ ਵੀ ਹੁੰਦਾ।
ਠੀਕ ਹੈ ਜੀ।
ਪੈਸੇਂਜਰ ਲਈ ਆਪਦੀ ਸੈਟਿੰਗ ਆ, ਇੱਧਰਲੇ ਬੰਦੇ ਦੀ ਅਲੱਗ ਸੈਟਿੰਗ ਆ, ਦੋਨਾਂ ਦੀ ਆਪਦੀ ਆਪਦੀ ਸੈਟਿੰਗ ਆ, ਜਿਵੇਂ ਮਰਜ਼ੀ ਕਰ ਲਓ।
ਠੀਕ ਹੈ। ਠੀਕ ਹੈ ਜੀ।
ਉਸ ਤੋਂ ਬਾਅਦ ਇਹਦਾ ਕਰੂਜ਼ ਸਿਸਟਮ ਆ, ਬਸ ਰੇਸ ਦੀ ਲੋੜ ਨਹੀਂ, ਕਰੂਜ਼ ਚਲਾ ਦਿਓ, ਕਰੂਜ਼ ਚੱਲ ਪੈਂਦਾ।
ਠੀਕ ਹੈ ਜੀ। ਠੀਕ ਹੈ ਜੀ।
ਉਸ ਤੋਂ ਬਾਅਦ ਹੈਗਾ ਇਹਦਾ, ਆਹ ਦੇਖੋ ਉੱਪਰ ਫੰਕਸ਼ਨ ਆਉਂਦੇ ਆ ਸਾਰੇ, ਡਿਸਪਲੇ ਮੋਡ। ਆਹ ਦੇਖੋ, ਇਹਨੂੰ ਆਪਾਂ ਇੱਥੇ ਵੀ ਕਰ ਸਕਦੇ ਹਾਂ, ਇਹਨੂੰ ਐਂ ਵੀ ਕਰ ਸਕਦੇ ਹਾਂ, ਇਹਨੂੰ ਐਂ ਵੀ ਕਰ ਸਕਦੇ ਹਾਂ। ਆਹ ਦੇਖੋ, ਆਹ ਦੇਖੋ, ਇਹਦੀ ਆਪਣਾ ਸਟੀਅਰਿੰਗ ਦੱਸਦਾ ਇਹ ਵੀ ਆਪਣਾ ਕਿੱਧਰ ਨੂੰ ਇਸ ਟਾਈਮ।
ਚੇਰ ਆ ਗਿਆ।
ਇੱਥੇ 0 0 ਇੱਥੇ ਹੋਊਗਾ। ਇਹ ਆਹ ਦੇਖੋ, ਇੱਥੇ ਸਿੱਧਾ ਹੋ ਗਿਆ, 0 0 ਹੋ ਗਿਆ ਨਾ। ਜਿਵੇਂ ਜਿਵੇਂ ਇਹਨੂੰ ਘੁਮਾਵਾਂਗੇ ਆਪਾਂ ਉੱਥੇ ਵਧੀ ਜਾਣਾ।
ਮਾੜਾ ਕੋਈ ਹੌਲੀ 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 ਹੌਲੀ।
ਆਹ ਦੇਖੋ, ਹੁਣ ਇਹ ਆਪਾਂ ਨੂੰ ਅੰਦਰ ਬੈਠੇ ਨੂੰ ਦੱਸਦਾ ਵੀ ਤੁਹਾਡਾ ਸਟੀਅਰਿੰਗ ਸਹੀ ਨਹੀਂ ਹੈਗਾ, 20 21 ਗਲਤ ਆ।
ਠੀਕ ਹੈ। ਠੀਕ ਹੈ ਜੀ। ਸਿੱਧਾ ਕਰੋ ਹੁਣ। ਸੋ ਵਿੱਚ ਸਿਸਟਮ ਆ ਗਿਆ ਇਹਦੇ।
ਆਹ ਦੇਖੋ।
ਠੀਕ ਹੈ ਜੀ। ਬਾਈ ਧੰਨਵਾਦ। ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਵੱਧ ਤੋਂ ਵੱਧ ਲਾਈਕ ਕਰੋ, ਤੇ ਬਾਕੀ ਤੁਹਾਨੂੰ ਹੋਰ ਨੌਲੇਜ ਲਈ ਵੀਡੀਓ ਤੁਹਾਨੂੰ ਦਿਖਾਉਂਦੇ ਰਹਾਂਗੇ। ਧੰਨਵਾਦ।